ਅਸੀਂ ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲੇ ਤੋਂ ਆਏ ਹਾਂ ਜੀ।
ਅੱਛਾ,
ਹਾਂਜੀ, ਸਾਡੇ ਪਿੰਡ ਜਿਹੜੀ ਇਹ ਜਗਜੀਤ ਇੰਡਸਟਰੀ ਲੱਗੀ ਹੋਈ ਆ, ਸ਼ਰਾਬ ਦੀ ਫੈਕਟਰੀ ਆ। ਉਹ ਆਹ ਦੇਖੋ, ਅਸੀਂ ਚਾਰ ਸੌ ਪਚਾਸੀ ਫੁੱਟ ਬੋਰ ਕੀਤਾ ਹੋਇਆ।
ਚਾਰ ਸੌ ਪਚਾਸੀ ਫੁੱਟ ਬੋਰ, ਘਰ ਦਾ ਪਾਣੀ ਹੈ।
ਘਰ ਦਾ ਪਾਣੀ ਇਹ ਘਰ ਕਿਸੇ ਨੇ ਆਪਣੇ ਯੂਜ਼ ਕਰਨ ਲਈ ਇਹ ਬੋਰ ਕੀਤਾ ਸੀ। ਉਹਦਾ ਵੀ ਪਾਣੀ ਦਾ ਰੰਗ ਤੁਸੀਂ ਦੇਖ ਸਕਦੇ ਕਿੱਦਾਂ ਹੋਇਆ। ਇਹਨੂੰ ਪੀਣ ਯੋਗ ਕਰਨ ਲਈ ਸਾਨੂੰ ਡਬਲ ਫਿਲਟਰ ਪਾਣੀ ਕਰਨਾ ਪੈਂਦਾ।
ਮਤਲਬ ਇੱਥੇ ਫੈਕਟਰੀਆਂ ਦਾ ਗੰਦਾ ਪਾਣੀ ਪੈ ਕੇ ਦਰਿਆ ਉੱਪਰਲਾ ਪਾਣੀ ਵੀ ਗੰਦਾ ਕੀਤਾ ਜਾ ਰਿਹਾ, ਹੇਠਾਂ ਜਿਹੜਾ ਬੋਰ ਕਰਕੇ ਜਿਵੇਂ ਜੀਰੇ ਵਾਲੀ ਫੈਕਟਰੀ ਵਾਲਾ ਮਸਲਾ।
ਉੱਪਰਲਾ ਪਾਣੀ ਕਿੱਦਾਂ ਬੋਰ ਕਰਕੇ ਜਿਹੜਾ ਜੀ ਜਿਵੇਂ ਸੇਮ ਉਦਾਂ ਹੀ ਆ। ਜੀਰੇ ਦਾ ਪਲਾਟ ਜਿਹੜਾ ਲੱਗੇ ਨੂੰ ਥੋੜਾ ਚਿਰ ਹੋਇਆ ਸੀ ਨਾ, ਸਾਡੇ ਪਿੰਡ ਇੱਕ ਸੌ ਸੱਤਰ ਦੋ ਸੌ ਦੇ ਕਰੀਬ ਉਹਨਾਂ ਬੋਰ ਕੀਤੇ ਹੋਏ ਆ, ਜਿਹੜੇ ਧਰਤੀ ਵਿੱਚ ਪਾਣੀ ਪਾਉਣ ਨੂੰ ਛੋਟੇ ਛੋਟੇ ਬੋਰ ਕੀਤੇ ਆ, ਜ਼ਿਆਦਾ ਵੱਡੇ ਬੋਰ ਨਹੀਂ, ਛੇ ਛੇ ਇੰਚ ਦੇ ਜਿਹੜੇ ਬੋਰ ਆ ਉਹ ਕੀਤੇ ਹੋਏ, ਜਿਹੜਾ ਗੰਦਾ ਪਾਣੀ ਆ ਉਹਨੂੰ ਧਰਤੀ ਥੱਲੇ ਪਾਉਣ ਲਈ।
ਇੱਕ ਸੌ ਸੱਤਰ ਬੋਰ ਕੀਤੇ ਆ।
ਤੇ ਸਾਡੇ ਜਿਹੜਾ ਪਾਣੀ ਪਿੰਡ ਦਾ ਹੁਣ ਉੱਥੇ ਸਾਡੇ ਵੀਰੇ ਇੱਕ ਸਮੱਸਿਆ ਹੋਰ ਆ ਰਹੀ ਆ। ਸਾਡੇ ਇਥਨੋਲ ਦਾ ਪਲਾਂਟ ਲਗਾਉਣ ਜਾ ਰਹੇ ਆ। ਜਿਹੜਾ ਇਥਨੋਲ ਆ ਉਹਨੂੰ ਬਣਾਉਣ ਵਾਸਤੇ ਬਹੁਤ ਭਾਰੀ ਮਾਤਰਾ ਵਿੱਚ ਪਾਣੀ ਜਿਹੜਾ ਲੱਗਦਾ ਆ, ਬਹੁਤ ਭਾਰੀ ਮਾਤਰਾ ਵਿੱਚ ਪਾਣੀ ਯੂਜ਼ ਹੋਣਾ। ਜਿਹੜਾ ਵੇਸਟੇਜ ਪਾਣੀ ਆ ਉਹ ਬਹੁਤ ਭਾਰੀ ਮਾਤਰਾ ਵਿੱਚ ਬਚਣਾ ਆ ਬਾਅਦ 'ਚ। ਉਹਨੂੰ ਉਹਨੂੰ ਵੀ ਉਹਨਾਂ ਨੇ ਸਾਨੂੰ ਖਦਸ਼ਾ ਵੀ ਉਹ ਵੀ ਉਹਨਾਂ ਧਰਤੀ ਦੇ ਹੇਠਾਂ ਹੀ ਘੱਲਣਾ ਪਾਣੀ ਨੂੰ, ਕਿਉਂਕਿ ਉਹਨੂੰ ਉੱਪਰ ਕਿਤੇ ਡੰਪ ਨਹੀਂ ਕੀਤਾ ਜਾ ਸਕਦਾ। ਉਹਨੂੰ ਵੀ ਧਰਤੀ ਹੇਠਾਂ ਘੱਲਣਾ। ਤੇ ਫਿਰ ਜਿਹੜਾ ਸਾਡਾ ਪਹਿਲਾਂ ਹੀ ਪਾਣੀ ਇੰਨਾ ਖਰਾਬ ਆ, ਕੈਮੀਕਲ ਵਾਟਰ ਆ, ਤੇ ਉਹ ਜਿਹੜਾ ਹੋਰ ਜਿਹੜਾ ਕੈਮੀਕਲ ਵਾਟਰ ਪਿਆ ਨਾ, ਸਾਡੇ ਪਿੰਡ ਦੇ, ਸਾਡੇ ਇਲਾਕੇ ਦੇ ਕੀ ਹਾਲਾਤ ਹੋਣਗੇ
ਪੰਜਾਬ ਦੀ ਪਛਾਣ ਹੀ ਪਾਣੀਆਂ ਕਰਕੇ ਹੈ, ਉੱਪਰਲਾ ਵੀ ਗੰਧਲਾ ਹੋ ਗਿਆ, ਹੇਠਲਾ ਵੀ ਗੰਧਲਾ ਹੋ ਗਿਆ।
ਵੀਰ?
ਇਹਦੇ ਫਿਰ ਉਹ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਗਜਬ ਕੀ ਪਿਆਸ ਥੀ ਲੇਕਿਨ ਪਾਣੀ ਮੇ ਜ਼ਹਰ ਥਾ, ਪੀਤੇ ਤੋ ਮਰ ਜਾਤੇ, ਨਾ ਪੀਤੇ ਤੋ ਮਰ।
ਪਾਣੀ ਨਾ ਪੀਤੇ ਤੋ ਮਰ ਜਾਤੇ। ਇਹ ਇਹ ਸਾਡੇ ਪੰਜਾਬ ਦੇ ਇਹੀ ਤਰਾਸਦੀ ਆ ਸਾਡੀ।
ਅੱਜ ਉਹ ਹਾਲਾਤ ਹੋ ਗਏ।
ਸਾਡੀਆਂ ਸਰਕਾਰਾਂ, ਸਾਡੇ ਮੋਹਤਬਾਰ ਜਿਹੜੇ ਬੰਦੇ ਸੀ, ਉਹਨਾਂ ਨੇ ਪੰਜਾਬ ਬਾਰੇ ਕੁਝ ਨਹੀਂ ਸੋਚਿਆ। ਉਹਨਾਂ ਪੰਜਾਬ ਦੇ ਪਾਣੀ ਬਾਰੇ ਨਹੀਂ ਸੋਚਿਆ, ਕਿਉਂਕਿ ਪੰਜਾਬ ਜਾਣੇ ਹੀ ਪਾਣੀ ਕਰਕੇ, ਪੰਜਾਬ ਬਿਲਕੁਲ ਪਾਣੀ ਕਰਕੇ ਜਾਣਿਆ ਜਾਂਦਾ ਸੀ। ਪਰ ਹੁਣ ਕੀ ਹੋ ਰਿਹਾ ਦੇਖ ਲਓ ਤੁਸੀਂ ਹਾਲਾਤ, ਪਾਣੀ ਕਿੱਦਾਂ ਦਾ ਪਾਣੀ ਆ। ਇਹ ਤੇ ਤੋਂ ਵੀ ਗੂੜੇ ਬੋਰਾਂ ਦੇ ਪਾਣੀ ਇਹ ਤੋਂ ਵੀ ਗੂੜੇ ਆ ਸਾਡੇ ਪਿੰਡ 'ਚ। ਚਾਰ ਸੌ ਪੰਜਾਹ
ਅੱਜ ਸਵੇਰੇ ਭਰ ਕੇ ਲੈ ਕੇ ਆਏ ਆ ਤੇ ਬੋਰ ਸਾਡੇ ਕੋਲ ਮੌਜੂਦ ਆ ਪਿੰਡ ਦੇ ਵਿੱਚ। ਮੈਂ ਕਿਹਾ ਜੀ ਤੁਸੀਂ ਸਾਫ਼ ਪਾਣੀ ਵੀ ਕੈਮੀਕਲ ਦੀ ਮੁਸ਼ਕ ਮਾਰਦਾ, ਇਹਦੇ ਵਿੱਚ ਆ ਸਾਫ਼ ਪਾਣੀ ਆ ਉਹ ਵੀ।
ਬਾਹਰ ਵਾਲਾ ਮੁਸ਼ਕਲ ਜੀ।
ਮੈਂ ਕਿਹਾ ਜੀ ਟੇਸਟ ਕਈ ਵਾਰੀ ਕੀ ਹੁੰਦਾ, ਸਾਫ਼ ਪਾਣੀ ਸਮਝ ਕੇ ਆਪਾਂ ਉਹਨੂੰ ਪੀ ਲੈਂਦੇ ਆ, ਆ ਸਾਫ਼ ਪਾਣੀ ਆਪਾਂ ਪੀਂਦੇ ਆ ਦੇਖ ਕੇ, ਪਰ ਮੇਰੇ ਖਿਆਲ ਨਾਲ ਕੈਂਸਰ ਤੋਂ ਵੱਧ ਬਿਮਾਰੀਆਂ ਇਸ ਪਾਣੀ 'ਚ ਆਉਣਗੀਆਂ।
ਹਾਂ, ਇਹ ਪਾਣੀ 'ਚ ਕੈਂਸਰ ਵਾਲੀ ਬਿਮਾਰੀ ਹੈ ਸਾਰੀ।
ਮੈਂ ਕਿਹਾ ਜੀ ਤੁਸੀਂ ਸਮੈਲ ਲੈ ਕੇ ਦੇਖੋ, ਤੁਸੀਂ ਇਹ ਪਾਣੀ ਪੀਣਾ ਤੇ ਦੂਰ ਦੀ ਗੱਲ, ਲੋਕ ਇਹਨਾਂ ਤੋਂ ਕੱਪੜੇ ਧੋਣ ਤੋਂ ਵੀ ਖਰਾਬ ਕਰ ਲੈਂਦੇ ਆ।
ਬਿਲਕੁਲ ਕੈਮੀਕਲ ਵਾਟਰ ਆ ਇਹ।
ਕਹਿਣ ਦਾ ਮਤਲਬ
ਤੁਹਾਡੇ ਤੇ ਵਾਤਾਵਰਨ ਪ੍ਰੇਮੀ ਨੇ ਸੀਚੇਵਾਲ ਸਾਹਿਬ, ਪਾਣੀਆਂ ਦੀ ਲੜਾਈ ਲੰਮੇ ਸਮੇਂ ਤੋਂ ਲੜਦੇ, ਕਾਲੀ ਵੇਈ ਨੂੰ ਚਿੱਟਿਆਂ ਕੀਤਾ, ਉਹ ਉਹ ਉਹਨਾਂ ਨੂੰ ਪਾਣੀ ਵਾਲਾ ਮੁਸ਼ਕ ਕਿਉਂ ਨਹੀਂ ਆਉਂਦਾ?
ਉਹਨਾਂ ਦੇ ਧਿਆਨ 'ਚ ਗੱਲ ਲਿਆਂਦੀ ਗਈ, ਪਰ ਨਹੀਂ ਉਹਨਾਂ ਸਾਡੀ ਸੁਣਵਾਈ ਨਹੀਂ ਹੋਈ।
ਤੁਸੀਂ ਧਿਆਨ 'ਚ ਲਿਆਂਦੀ ਗੱਲ?
ਬਿਲਕੁਲ ਉਹਨਾਂ ਦੇ ਧਿਆਨ 'ਚ ਆ, ਦੋ ਵਾਰੀ ਜਾ ਕੇ ਆਏ ਅਸੀਂ ਉਹਨਾਂ ਕੋਲੋਂ, ਪਰ ਪਤਾ ਨਹੀਂ ਕੀ ਮਜਬੂਰੀ ਆ, ਪਰ ਸਾਡੀ ਗੱਲ ਨਹੀਂ ਸੁਣੀ ਜਾ ਰਹੀ।
ਦੋ ਵਾਰੀ ਮੰਗ ਪੱਤਰ ਦਿੱਤੇ, ਬੋਤਲ।
ਇਹ ਫੈਕਟਰੀਆਂ ਪੋਲੀਟੀਕਲ ਲੀਡਰਾਂ ਦੀਆਂ।
ਨਹੀਂ, ਇਹ ਕੋਈ ਦਿੱਲੀ ਬੈਠੇ ਬੰਦੇ ਉਹਨਾਂ ਦੀਆਂ, ਪਰ ਉਹਨਾਂ ਦੇ ਹੱਥ ਤਾਂ ਰਲੇ ਹੁੰਦੇ ਆ, ਫੈਕਟਰੀਆਂ ਦੇ ਹੱਥ ਤਾਂ ਰਲੇ ਹੀ ਹੁੰਦੇ ਆ ਜੀ।